ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਸੋਸ਼ਲ ਮੀਡੀਆ ਤੁਸੀਂ ਵੇਖਦੇ ਹੋਣੇ ਹੋ, ਜਦੋਂ ਵੀ ਅਸੀਂ ਕੋਈ ਵੀ ਮੁੱਦਾ ਚੁੱਕਦੇ ਹਾਂ ਜਾਂ ਕੋਈ ਕੁਐਸਚਨ ਪੁੱਛਦੇ ਹਾਂ, ਇਹ ਕਾਲਕਾ ਤੇ ਕਾਹਲੋਂ ਸਰਕਾਰ ਦੇ ਚੁਣੇ ਹੋਏ ਮੈਂਬਰ ਇਹ ਸਾਡੇ ਤੇ ਪਰਸਨਲ ਅਟੈਕ ਕਰਨ ਦੀ ਕੋਸ਼ਿਸ਼ ਪੂਰੀ ਕੀਤੀ ਜਾਂਦੀ ਹੈ। ਸਾਡੀ ਫੈਮਿਲੀਜ਼ ਨੂੰ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਾਡੇ ਤੇ ਕੋਈ ਨਾ ਕੋਈ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਸੀਂ ਇਹਨਾਂ ਤੋਂ ਕੋਈ ਕੁਐਸਚਨ ਨਾ ਪੁੱਛ ਸਕੀਏ, ਕਿਉਂਕਿ ਇਹਨਾਂ ਤੋਂ ਕੋਈ ਜਵਾਬ ਨਹੀਂ ਦਿਆ ਜਾਣਾ। ਮੈਂ ਕਹਿਣਾ ਚਾਹਾਂਗਾ, ਇਹ ਸਿੱਖ ਪੰਥ ਦੀ ਆਵਾਜ਼ ਹੈ। ਤੁਸੀਂ ਜ਼ੋਰ ਲਾਉਂਦੇ ਰਹਿ ਜਾਓਗੇ, ਦਬਾ ਨਹੀਂ ਸਕੋਗੇ। ਇਹ ਗਿੱਦੜ ਭਪਕੀਆਂ ਤੋਂ ਨਾ ਹੀ ਅਸੀਂ ਡਰਨ ਵਾਲੇ, ਨਾ ਹੀ ਪੈਰ ਖਿੱਚਣ ਵਾਲੇ। ਤੁਹਾਨੂੰ ਜਵਾਬ ਸਾਰੇ ਦੇਣੇ ਪੈਣਗੇ, ਤੁਹਾਨੂੰ ਭੱਜਣ ਨਹੀਂ ਦਿਆਂਗੇ। ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਵੀਡੀਓ ਵਿਖਾ ਦਿੰਦਾ, ਪਹਿਲਾਂ ਵੀਡੀਓ ਵੇਖ ਲੈਂਦੇ ਹਾਂ, ਫਿਰ ਅਸੀਂ ਗੱਲ ਕਰਦੇ ਹਾਂ।
ਹਾਂ, ਠੰਡੇ ਹੋ ਕੇ ਵਰਤੋ, ਕੋਈ ਬਕਵਾਸ ਨਾ ਕਰੀ ਤਾਂ ਦੱਸ ਦਿਆਂ ਮੈਂ।
ਆਇਓ ਬਾਬਾ ਜੀ, ਆਇਓ।
ਓਏ ਤੂੰ ਮੰਗਦਾ, ਤੂੰ ਆਈ ਤੂੰ ਬਸ ਸਿੱਧਾ ਤੂੰ ਤੋੜ ਕੇ ਖਾਈ ਮੈਂ ਦੇਖਾਂਗਾ।
ਭਾਈ ਸਾਹਿਬ ਜੀ, ਆਇਓ।
ਹੁਣ ਜਾਂਦਾ, ਹੁਣ ਜਾਂਦਾ, ਹੁਣ ਜਾਂਦਾ,
ਤੂੰ ਚੱਲ, ਤੂੰ ਚੱਲ, ਤੂੰ ਚੱਲ।
ਚੱਲ
ਆ ਮਨਜੀਤ, ਮਨਮੀਤ, ਬੰਦੇ ਕਿੱਥੇ ਕਰ ਗੋਲਡਨ ਕੋਟ ਤੇ ਇੰਨੇ ਗੱਡੀ ਠੋਕਣੀ ਤੋੜ ਦੀ ਗੱਡੀ ਦੀ। ਆ ਕੇ ਦਿਖਾ ਕੇ ਅੰਦਰ ਆ ਜਾ ਤੂੰ ਬਕਵਾਸ ਨਾ ਕਰ।
ਅਬੇ ਤੇਰੀ ਮਾਂ ਚੋਦ ਦੂੰਗਾ ਭੈਣ ਕੇ ਲੋੜਿਆ, ਭੈਣ ਚੋ ਕੁੱਤਾ।
ਇਹ ਜਿਹੜੀ ਵੀਡੀਓ ਤੁਹਾਨੂੰ ਵਿਖਾਈ ਗਈ ਹੈ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਤੋਂ ਇੱਕ ਰਿਕੁਆਇਰਮੈਂਟ ਲੈ ਕੇ ਸ਼ਖਸ ਪਹੁੰਚਦੇ ਨੇ ਤੇ ਉਹਦੇ ਨਾਲ ਕਿਸ ਤਰੀਕੇ ਦਾ ਇਹਨਾਂ ਨੇ ਵਿਵਹਾਰ ਕੀਤਾ, ਇਹ ਤੁਸੀਂ ਵੀ ਵੇਖ ਲਿਆ। ਕਿੱਦਾਂ ਦੀ ਲੈਂਗੁਏਜ ਯੂਜ਼ ਕੀਤੀ ਗਈ ਹੈ। ਕੋਈ ਮੈਂ ਕਹਿੰਦਾ ਕੋਈ ਗੱਲ ਛੱਡੀ ਨਹੀਂ ਇਹਨਾਂ ਨੇ ਕਹਿਣ ਵਾਲੀ ਉਹਨਾਂ ਨੂੰ। ਉਹਨਾਂ ਚੋਂ ਮੰਗਤਾ ਕਿਹਾ ਗਿਆ, ਗਾਲਾਂ ਕੱਢੀਆਂ ਗਈਆਂ ਤੇ ਉਹਨਾਂ ਦੀ ਰਿਕੁਆਇਰਮੈਂਟ ਵੀ ਮੈਂ ਦੱਸ ਦਿੰਦਾ ਕਿ ਮੇਰੇ ਕੋਲ ਤਾਂ ਲੈਟਰ ਹੈਡ 'ਤੇ ਅੱਜ ਸਾਰੀ ਚੀਜ਼ਾਂ ਲਿਖੀਆਂ ਹੋਈਆਂ ਨੇ। ਲੈਟਰ ਹੈਡ 'ਤੇ ਉਹਨਾਂ ਨੇ ਰਿਕੁਆਇਰਮੈਂਟ ਬਹੁਤ ਵੱਡੀ ਵੱਡੀ ਲਿਖੀ ਸੀ, ਜਿਹੜੀ ਇਹ ਪ੍ਰ- ਜਿਹੜੇ ਚੇਅਰਮੈਨ ਸਾਹਿਬ ਸੀਗੇ ਇਹਨਾਂ ਤੋਂ ਪੂਰੀ ਨਹੀਂ ਕੀਤੀ ਗਈ। ਤੇ ਰਿਕੁਆਇਰਮੈਂਟ ਸੀ ਦੋ ਸੁੰਦਰ ਗੁਟਕਾ ਸਾਹਿਬ ਹਿੰਦੀ ਤੇ ਪੰਜਾਬੀ, ਦਸ ਨਿਤਨੇਮ ਦੇ ਗੁਟਕਾ ਸਾਹਿਬ, ਪੰਜ ਹਿੰਦੀ ਪੰਜ ਪੰਜਾਬੀ, ਦਸ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ, ਪੰਜ ਹਿੰਦੀ ਤੇ ਪੰਜ ਪੰਜਾਬੀ, ਵੀਹ ਕਾਇਦੇ ਪੰਜਾਬੀ ਸਿਖਾਉਣ ਵਾਲੇ, ਇੱਕ ਚੌਰ ਸਾਹਿਬ, ਇੱਕ ਸ੍ਰੀ ਸਾਹਿਬ, ਇੱਕ ਕਿਰਪਾਨ, ਦੋ ਖੰਡੇ। ਇਹ ਰਿਕੁਆਇਰਮੈਂਟ ਇਹਨਾਂ ਨੂੰ ਭੇਜੀ ਜਾਂਦੀ ਹੈ, ਜਿਹਦਾ ਹਸ਼ਰ ਤੁਸੀਂ ਵੇਖ ਲਿਆ, ਉਹਨਾਂ ਨੂੰ ਚੋਰ ਤੇ ਮੰਗਤਾ ਕਿਹਾ ਜਾਂਦਾ ਹੈ। ਕੀ ਜਵਾਬਦਾਰੀ ਹੈ ਇਹਦੇ 'ਚ? ਤੇ ਹੁਣ ਤੇ ਪ੍ਰੂਫ ਨਾਲ ਮੈਂ ਗੱਲ ਕਰ ਰਿਹਾ, ਜਵਾਬ ਤੇ ਦੇਣੇ ਪੈਣਗੇ। ਕਿੱਥੇ ਤੱਕ ਭੱਜੋਗੇ, ਮੈਂ ਉੱਥੇ ਤੱਕ ਫੜਾਂਗਾ। ਜਿੱਥੇ ਤੱਕ ਰਹੀ ਜਿੱਥੇ ਤੱਕ ਰਹੀ ਗੱਲ ਤੁਹਾਡੇ ਸਕੂਲਾਂ ਦੀ, ਸਕੂਲ ਦੇ ਜਵਾਬ ਤੁਸੀਂ ਕੀ ਦੇਣੇ? ਤੁਹਾਡੇ ਪ੍ਰਧਾਨ ਸਾਹਿਬ ਨਹੀਂ ਦੇ ਪਾ ਰਹੇ। ਉਹਨਾਂ 'ਤੇ ਵੀ ਇਲਜ਼ਾਮ ਲੱਗਾ ਹੋਇਆ ਪੰਜ ਸੌ ਕਰੋੜ ਦਾ ਜਿਹੜਾ ਗੁਰਦੁਆਰੇ ਦਾ ਘੋਟਾਲਾ ਹੈ, ਉਹਦਾ ਜਵਾਬ ਦੇਣ, ਉਹ ਵੀ ਨਹੀਂ ਜਵਾਬ ਦੇ ਪਾ ਰਹੇ। ਕਦੇ ਕਿਸੇ ਵੱਲ ਨੂੰ ਭੱਜਦੇ ਨੇ, ਕਦੇ ਕਿਸੇ ਵੱਲ ਨੂੰ ਭੱਜਦੇ ਨੇ, ਜਵਾਬ ਤੇ ਉਹਨਾਂ ਤੋਂ ਵੀ ਨਹੀਂ ਦਿੱਤਾ ਜਾ ਰਿਹਾ। ਸਕੂਲ ਦੇ ਟੀਚਰਾਂ ਦੀ ਸੈਲਰੀ ਨਹੀਂ ਦਿੱਤੀਆਂ ਜਾ ਰਹੀਆਂ। ਕਿੱਥੇ ਤੱਕ ਭੱਜਦੇ ਰਹੋਗੇ? ਕਦੋਂ ਤੱਕ ਭੱਜਦੇ ਰਹੋਗੇ? ਸਾਹਮਣੇ ਤੇ ਆਉਣਾ ਹੀ ਪਏਗਾ, ਜਵਾਬ ਤੇ ਦੇਣੇ ਪੈਣਗੇ। ਸਿੱਖ ਪੰਥ ਦੀ ਆਵਾਜ਼ ਹੈ, ਭੱਜਿਆ ਨਹੀਂ ਜਾ ਸਕਦਾ। ਬਸ ਮੈਂ ਅੱਜ ਇੰਨਾ ਹੀ ਕਹਿਣਾ ਚਾਹਾਂਗਾ, ਪਹਿਲਾਂ ਜਵਾਬ ਦਿਓ, ਫਿਰ ਅੱਗੇ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।